ਹਾਂਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Param Ayurvedic Kitchen ਦੇ ਵਿੱਚ। ਸਰਦੀ ਦਾ ਮੌਸਮ ਹੈ ਤੇ ਇਹਦੇ ਵਿੱਚ ਸਰੀਰ ਜਿਹੜਾ ਹੈਗਾ ਆਪਾਂ ਫਿੱਟ ਕਰ ਸਕਦੇ ਹਾਂ ਪੂਰਾ। ਖਾਣ ਪੀਣ ਵਧੀਆ ਮਿਲ ਜਾਂਦਾ, ਨਾਲ ਹੀ ਐਕਸਰਸਾਈਜ਼ ਵਗੈਰਾ ਕਰ ਸਕਦੇ ਹਾਂ। ਅਤੇ ਕੁਝ ਕੁ ਜਿਹੜੀਆਂ ਹਰਬਜ਼ ਹੈ ਜਿਹੜੀਆਂ ਕਿ ਸਰਦੀ ਦੇ ਵਿੱਚ ਹੀ ਵਰਤੀਆਂ ਜਾ ਸਕਦੀਆਂ ਜ਼ਿਆਦਾਤਰ, ਉਹਨਾਂ ਨੂੰ ਵੀ ਆਪਾਂ ਆਪਣੇ ਡਾਈਟ ਦੇ ਵਿੱਚ ਸ਼ਾਮਲ ਕਰਕੇ, ਉਹਨਾਂ ਦੀ ਵਰਤੋਂ ਕਰਕੇ ਆਪਾਂ ਉਹਨਾਂ ਦਾ ਫਾਇਦਾ ਲੈ ਸਕਦੇ ਹਾਂ। ਅੱਜ ਕੱਲ੍ਹ ਆਹ ਸਮੱਸਿਆਵਾਂ ਆਮ ਹੀ ਸੁਣਨ ਨੂੰ ਮਿਲਦੀਆਂ: ਕੋਲਸਟ੍ਰੋਲ ਵਧਣਾ, ਟ੍ਰਾਈਗਲੀਸਾਈਡਸ ਵਧਣਾ, ਯੂਰਿਕ ਐਸਿਡ ਵਧਣਾ, ਨਸਾਂ ਦੇ ਵਿੱਚ ਜਿਹੜੀ ਬਲਾਕੇਜ ਆਉਣਾ, ਮੋਟਾਪਾ, ਖੂਨ ਦਾ ਗਾਹੜਾ ਹੋਣਾ, ਖੂਨ ਵਿੱਚ ਚਰਬੀ ਹੋਣਾ ਜਾਂ ਫੈਟ ਦਾ ਜੰਮਣਾ, ਚਲਦੇ ਚਲਦੇ ਜਾਂ ਪੌੜੀਆਂ ਚੜ੍ਹਦੇ ਸਾਹ ਚੜ੍ਹ ਜਾਣਾ, ਖੂਨ ਗਾਹੜਾ ਹੋ ਕੇ BP ਵਧਣਾ, ਦਿਲ ਦੀ ਧੜਕਣ ਦੀ ਸਮੱਸਿਆ। ਅਤੇ ਇਹਨੂੰ ਆਮ ਆਪਾਂ ਐਲੋਪੈਥੀ ਦਵਾਈਆਂ ਲੈ ਕੇ, ਖੂਨ ਪਤਲਾ ਕਰਨ ਦੀਆਂ ਦਵਾਈਆਂ ਲੈ ਕੇ ਇਹਨੂੰ ਠੀਕ ਕਰਨ ਦੀ ਆਪਾਂ ਕੋਸ਼ਿਸ਼ ਕਰਦੇ ਹਾਂ, ਜਿਹਦੇ ਆਪਾਂ ਨੂੰ ਫਾਇਦੇ ਘੱਟ ਅਤੇ ਨੁਕਸਾਨ ਵੱਧ ਹੁੰਦੇ ਹਨ। ਆਯੁਰਵੈਦ ਦੇ ਵਿੱਚ ਇਹਦਾ ਬੜਾ ਵਧੀਆ ਹੱਲ ਹੈਗਾ। ਇਹਦੇ ਲਈ ਆਪਾਂ ਨੂੰ ਪੰਸਾਰੀ ਦੀ ਦੁਕਾਨ 'ਤੇ ਜਾਣਾ ਪੈਣਾ ਅਤੇ ਉੱਥੋਂ ਆਪਾਂ ਨੂੰ ਅਰਜਨ ਸਾਲ, ਇੱਕ ਅਰਜਨ ਦਾ ਪੌਦਾ ਹੁੰਦਾ, ਆਮ ਖੇਤਾਂ ਸੂਇਆਂ ਕੰਢਿਆਂ 'ਤੇ ਲੱਗਿਆ ਹੁੰਦਾ ਇਹ। ਅਤੇ ਇਹਦੀ ਆਪਾਂ ਜਿਹੜਾ ਹੈਗਾ ਉੱਪਰਲਾ ਅਰਜਨ ਬਾਰਕ ਵੀ ਕਹਿ ਦਿੰਦੇ ਇਹਨੂੰ, ਸੱਕ ਜਿਹਾ ਲਾਹੁਣਾ, ਲਾਹੁਣ ਦੀ ਲੋੜ ਨਹੀਂ ਵੈਸੇ, ਇਹ ਆਪਾਂ ਨੂੰ ਪੰਸਾਰੀ ਤੋਂ ਵੀ ਮਿਲ ਜਾਂਦਾ। 100 ਗ੍ਰਾਮ ਆਪਾਂ ਅਰਜਨ ਦੀ ਸਾਲ ਲੈਣੀ ਹੈ ਅਤੇ 40 ਗ੍ਰਾਮ ਆਪਾਂ ਲੈਣੀ ਹੈ ਦਾਲਚੀਨੀ, ਸਿਨਾਮਨ, ਵਧੀਆ ਕਿਸਮ ਦੀ, ਕੁਆਲਿਟੀ ਪੱਖੋਂ ਵਧੀਆ ਆਪਾਂ ਲੈਣੀ ਇਹ। ਇਹਨਾਂ ਦਾ ਪਾਊਡਰ ਨਹੀਂ ਲੈਣਾ ਆਪਾਂ ਨੂੰ, ਪਾਊਡਰ ਮਿਲ ਜਾਂਦਾ ਵੈਸੇ ਇਹ ਪੰਸਾਰੀ ਤੋਂ ਜ਼ਿਆਦਾਤਰ, ਪਰ ਤੁਸੀਂ ਕੋਸ਼ਿਸ਼ ਕਰਨੀ ਹੈ ਇਹਦੀ ਜਿਹੜੀ ਹੈਗੀ ਹੈ ਅਰਜਨ ਦੀ ਛਾਲ ਜਾਂ ਇਹਦਾ ਸੱਕ ਅਤੇ ਦੂਸਰਾ ਦਾਲਚੀਨੀ ਜਿਹੜੀ ਉਹ ਵੀ ਛਿੱਲੜ ਜਿਹਾ ਹੁੰਦਾ ਦਰਖਤ ਦਾ, ਇਹਨਾਂ ਨੂੰ ਲੈ ਕੇ ਤੁਸੀਂ ਦਰੜ ਕੁੱਟ ਕਰ ਲਓ, ਮੋਟਾ ਮੋਟਾ ਕੁੱਟ ਲਓ, ਜਿਹਨੂੰ ਜੌਂ ਕੁੱਟ ਕਹਿ ਦਿੰਦੇ ਆ, ਅਤੇ ਫਿਰ ਉਹਨੂੰ ਕਿਸੇ ਡੱਬੇ ਦੇ ਵਿੱਚ ਪਾ ਕੇ ਰੱਖ ਲਓ। ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਉਣਾ ਇਹਦਾ। ਬਸ ਜਿਹੜੀ ਆਪਾਂ ਦਵਾਈ ਤੁਹਾਨੂੰ ਦੱਸਣੀ ਸੀ, ਨੁਸਖਾ ਦੱਸਣਾ ਸੀ, ਉਹ ਤਿਆਰ ਆ ਤੁਹਾਡਾ। ਅੱਗੇ ਨੂੰ ਹੈਗੀ ਵਰਤਣ ਦੀ ਵਿਧੀ। ਉਹਦੇ ਵਿੱਚ ਆਪਾਂ ਕਰਨਾ ਕੀ ਵੀ ਜਿਹੜੇ ਪਾਊਡਰ ਤਿਆਰ ਕੀਤਾ ਇਹਨੂੰ ਤੁਸੀਂ ਰਾਤ ਨੂੰ 10 ਗ੍ਰਾਮ ਦੇ ਲਗਭਗ 2 ਚਮਚ ਟੀਸਪੂਨ ਪਾਣੀ ਦੇ ਵਿੱਚ ਭਿਉਂ ਕੇ ਕੱਚ ਦੇ ਗਲਾਸ ਦੇ ਵਿੱਚ ਰੱਖ ਦਿਓ। ਰਾਤ ਨੂੰ ਭਿਉਂ ਦੇਣਾ ਅਤੇ ਸੁਬਾਹ ਨੂੰ ਆਪਾਂ ਵਰਤਣਾ। ਅਤੇ ਇੰਨਾ ਕੁ ਧਿਆਨ ਰੱਖਿਓ ਵੀ ਜਿਹੜਾ ਇਹ ਬਰਤਨ ਹੈ ਉਹ ਕੱਚ ਦਾ ਹੋਵੇ, ਪਲਾਸਟਿਕ ਜਾਂ ਪਿੱਤਲ ਦਾ ਨਾ ਹੋਵੇ। ਕੱਚ ਤਾਂ ਵੈਸੇ ਬਰਤਨ ਸਾਰਿਆਂ ਨਾਲੋਂ ਵਧੀਆ ਰਹਿੰਦਾ, ਕਿਉਂਕਿ ਉਹਦੇ ਵਿੱਚ ਕੋਈ ਇਹਦਾ ਰਿਐਕਸ਼ਨ ਵਗੈਰਾ ਕਿਸੇ ਵੀ ਚੀਜ਼ ਦਾ ਨਹੀਂ ਹੁੰਦਾ। ਇਹਨੂੰ ਸਵੇਰੇ ਤੁਸੀਂ ਹਲਕੀ ਹਲਕੀ ਮੱਠੀ ਮੱਠੀ ਅੱਗ ਤੇ ਸਿਮ ਤੇ ਕਰਕੇ ਗੈਸ ਨੂੰ ਉਬਲਣ ਦੇ ਰੱਖ ਦੇਣਾ। ਹੌਲੀ ਹੌਲੀ ਭਾਫ ਬਣ ਕੇ ਇਹਦੇ ਵਿੱਚੋਂ ਪਾਣੀ ਉੱਡੇ। ਜਦੋਂ ਇਹ ਅੱਧਾ ਰਹਿ ਜੇ ਪਾਣੀ, ਜਿਹੜਾ ਆਪਾਂ ਇੱਕ ਗਲਾਸ ਪਾਇਆ ਸੀ, ਤਾਂ ਉਦੋਂ ਇਸ ਨੂੰ ਅੱਗ ਤੋਂ ਉਤਾਰ ਕੇ ਕੋਸਾ ਕੋਸਾ ਜਿਹਾ ਤੁਸੀਂ ਪੀ ਸਕਦੇ ਹੋ। ਚਾਹੋ ਤਾਂ ਤੁਸੀਂ ਇਹਦੇ ਵਿੱਚ ਸ਼ਹਿਦ ਮਿਲਾ ਸਕਦੇ ਹੋ ਟੇਸਟ ਦੇ ਲਈ, ਨਹੀਂ ਥੋੜ੍ਹਾ ਜਿਹਾ ਇਹਦੇ ਵਿੱਚ ਗੁੜ ਪਾ ਸਕਦੇ ਹੋ ਉਬਾਲਣ ਸਮੇਂ। ਨਿੰਬੂ ਵੀ ਐਡ ਕਰ ਸਕਦੇ ਹੋ ਆਪਣੇ ਟੇਸਟ ਦੇ ਮੁਤਾਬਕ। ਇਹਨੂੰ ਸਿਪ ਸਿਪ ਕਰਕੇ ਪੀਣਾ। ਇਸੇ ਤਰ੍ਹਾਂ ਰਾਤ ਨੂੰ ਫੇਰ ਭਿਉਂ ਕੇ ਰੱਖ ਦਿਓ, ਸਵੇਰੇ ਤਿਆਰ ਕਰਕੇ ਪੀਓ। 10-15 ਦਿਨ ਤੁਸੀਂ ਜੇਕਰ ਇਸ ਤਰ੍ਹਾਂ ਇਹਨੂੰ ਵਰਤ ਲਿਆ ਤਾਂ ਤੁਹਾਡਾ ਜਿਹੜਾ ਸਰੀਰ ਆ ਤੁਹਾਨੂੰ ਆਪਣੇ ਆਪ ਦੱਸੇਗਾ ਵੀ ਤੁਹਾਡੇ ਵਿੱਚ ਕੀ ਚੇਂਜਜ ਆਈਆਂ, ਕੀ ਤਬਦੀਲੀ ਆਈ ਆ। ਆਪਣੇ ਆਪ ਤੁਹਾਨੂੰ ਮਹਿਸੂਸ ਹੋਵੇਗਾ। ਯਕੀਨ ਮੰਨਿਓ, ਇਹਦੇ ਨਾਲ ਦਿਲ ਦੇ ਦੌਰੇ ਦਾ ਜਿਹੜਾ ਖਦਸ਼ਾ ਹੈ ਉਹ ਵੀ ਨਹੀਂ ਰਹਿੰਦਾ, ਨੱਸਾਂ ਦੀ ਬਲਾਕੇਜ ਖਤਮ ਹੋ ਜਾਂਦੀ ਹੈ, ਮੋਟਾਪਾ ਘਟਦਾ, ਓਵਰਵੇਟ ਹੈ ਜਿਹੜਾ ਉਹ ਵੀ ਘਟਦਾ। ਉੱਪਰ ਦੱਸੀਆਂ ਜਿੰਨੇ ਆਪਾਂ ਪਹਿਲਾਂ ਗੱਲ ਕਰਕੇ ਆਏ, ਟ੍ਰਾਈਗਲਿਸਰਾਈਡ, ਕੋਲਸਟ੍ਰੋਲ ਵਗੈਰਾ, ਇਹ ਸਾਰੀਆਂ ਜਿਹੜੀਆਂ ਸਮੱਸਿਆਵਾਂ, ਯੂਰਿਕ ਐਸਿਡ ਦਾ ਵਧਣਾ, ਨਸਾਂ ਦੀ ਬਲਾਕੇਜ, ਮੋਟਾਪਾ, ਖੂਨ ਗਾਹੜਾ ਹੋਣਾ, ਇਹ ਸਾਰੀਆਂ ਸਮੱਸਿਆਵਾਂ ਇਸੇ ਦੇ ਨਾਲ ਹੀ ਠੀਕ ਹੋ ਜਾਂਦੀਆਂ। ਇਹਨੂੰ ਤੁਸੀਂ ਵਰਤੋ ਤੇ ਇਹਦਾ ਲਾਹਾ ਲਓ, ਅੱਗੇ ਵੀ ਇਹਨੂੰ ਸ਼ੇਅਰ ਕਰੋ ਤਾਂ ਕਿ ਮਨੁੱਖਤਾ ਦੀ ਭਲਾਈ ਦੇ ਲਈ ਇਹਨੂੰ ਆਪਾਂ ਕੁਛ ਆਪਣਾ ਹਿੱਸਾ ਪਾ ਦਈਏ। ਤੇ ਨਾਲ ਹੀ ਇਹਦੇ ਨਾਲ ਤੁਹਾਨੂੰ ਜਿਹੜਾ ਹੈਗਾ ਐਲੋਪੈਥੀ ਦਵਾਈਆਂ ਤੋਂ ਵੀ ਛੁਟਕਾਰਾ ਮਿਲ ਜੂ, ਜਿਨ੍ਹਾਂ ਦੇ ਸਾਈਡ ਇਫੈਕਟ ਬਹੁਤ ਹੁੰਦੇ ਆ। ਇਹ ਜਿਹੜਾ ਅਰਜਨ ਦੀ ਛਾਲ ਤੇ ਦਾਲਚੀਨੀ ਵਾਲਾ ਨੁਸਖਾ ਹੈ, ਇਹਨੂੰ ਸਰਦੀ ਸਰਦੀ ਦੇ ਮੌਸਮ ਦੇ ਵਿੱਚ, ਖਾਸ ਕਰਕੇ ਦਸੰਬਰ, ਜਨਵਰੀ ਤੇ ਫਰਵਰੀ, 3 ਮਹੀਨੇ ਤਾਂ ਜ਼ਰੂਰ ਵਰਤਣਾ ਚਾਹੀਦਾ। ਤੇ ਤੁਸੀਂ ਬਿਲਕੁਲ ਉਹ ਜਿਹੜੇ ਹਾਰਟ ਅਟੈਕ ਦੀ ਸਮੱਸਿਆ ਤੋਂ ਜਾਂ ਤੁਹਾਨੂੰ ਸੰਭਾਵਨਾ ਨਹੀਂ ਰਹਿਣੀ ਆਉਣ ਵਾਲੇ ਸਮੇਂ ਦੇ ਵਿੱਚ, ਇਨ ਫਿਊਚਰ ਤੁਹਾਨੂੰ ਬਿਲਕੁਲ ਵੀ ਇਹਦੀ ਚਿੰਤਾ ਕਰਨ ਦੀ ਲੋੜ ਨਹੀਂ ਤੁਹਾਨੂੰ ਕਦੇ ਹਾਰਟ ਅਟੈਕ ਆਵੇਗਾ। ਬਾਕੀ ਜੋ ਸਵਾਸ ਹੈ ਉਹ ਪਰਮਾਤਮਾ ਦੇ ਹੱਥ ਹੈ, ਪਰ ਆਪਾਂ ਨੂੰ ਆਪਦੇ ਵੱਲੋਂ ਆਪਣੀ ਸਿਹਤ ਦੀ, ਆਪਣੇ ਸਰੀਰ ਦੀ ਕੇਅਰ ਕਰਨੀ ਚਾਹੀਦੀ ਹੈ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਅੱਗੇ ਸ਼ੇਅਰ ਕਰਿਓ। ਧੰਨਵਾਦ ਜੀ।